ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਜਿਹੜੀ ਵੀਡੀਓ ਬਣਾ ਰਹੇ ਹਾਂ। ਵੀਰ ਜੀ ਹੁਣਾਂ ਦੇ ਨਾਲ ਦੁੱਧ ਦਾ ਕੰਮ ਵੀ ਆ ਤੇ ਨਾਲ ਵਪਾਰ ਦਾ ਕੰਮ ਵੀ ਆ। ਆਹ ਸਾਰੇ ਪਸ਼ੂ ਵੀਰ ਜੀ ਹੁਣਾਂ ਦੇ ਘਰ ਦੇ ਹੀ ਪਾਲੇ ਪਸ਼ੂ ਆ। ਆਹ ਦੇਖ ਸਕਦੇ, ਇੱਕੋ ਗਾਂ ਥੱਲੇ ਦੋ ਵੱਛੀਆਂ ਜਿਹੜੀਆਂ ਵੀਰ ਜੀ ਹੁਣਾਂ ਨੇ ਛੱਡੀਆਂ ਵਾ। ਇਹ ਖੁੱਲੀਆਂ ਰਹਿੰਦੀਆਂ ਇਸ ਤਰ੍ਹਾਂ ਹੀ, ਜਿਹੜੀਆਂ ਕਹਿੰਦੇ ਕਿ ਇਸ ਤਰ੍ਹਾਂ ਇਹਨੂੰ ਹੀ ਚੁੰਘਦੀਆਂ ਰਹਿੰਦੀਆਂ ਬਸ। ਆਹ ਦੇਖ ਸਕਦੇ ਜੀ। ਤੇ ਆਹ ਘਰ ਦੇ ਹੀ ਪਸ਼ੂ ਜਿਹੜੇ ਪਾਲੇ ਸਾਰੇ ਵੀਰ ਜੀ ਹੁਣਾਂ ਨੇ, ਤੇ ਆਹ ਵੇਚਣ ਲਈ ਲਿਆਂਦੀਆਂ ਵਾ। ਕੁਛ ਪਸ਼ੂ ਉੱਧਰ ਵੀ ਆ, ਕਾਫੀ ਗਿਣਤੀ 'ਚ ਆ ਪਸ਼ੂ ਵੀਰ ਜੀ ਹੁਣਾਂ ਕੋਲ। ਦੁੱਧ ਦਾ ਕੰਮ ਵੀ ਆ ਤੇ ਨਾਲ ਵਪਾਰ ਦਾ ਕੰਮ ਵੀ ਆ। ਤੇ ਗੱਲਬਾਤ ਕਰਦੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਹਾਂਜੀ ਭਾਈ, ਬਿਲਕੁਲ ਠੀਕ ਹੈ ਜੀ।
ਚਲੋ ਵਧੀਆ, ਠੀਕ ਹੀ ਚਾਹੀਦਾ ਜੀ। ਹਾਂਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਮੇਰਾ ਜੀ ਅਜੇ ਹੈ। ਤੇ 88 ਫੁੱਟ ਰੋਡ, ਹਾਂਜੀ। ਮਜੀਠਾ ਰੋਡ ਜੀ।
ਠੀਕ ਆ। ਹਾਂਜੀ। ਇਹ ਗੁਰੂ ਨਾਨਕ ਦੇਵ ਹਸਪੀਟਲ ਦੇ ਲਾਗੇ ਹੀ ਹੈ ਨਾ?
ਬਿਲਕੁਲ ਕੋਲ, 88 ਫੁੱਟ ਰੋਡ ਤੇ।
ਤੇ ਖੰਡੇ ਵਾਲੇ ਚੌਂਕ ਤੋਂ ਲਾਗੇ ਹੀ ਆ ਵੀ।
ਹਾਂਜੀ, ਹਾਂਜੀ।
ਗੁਰੂ ਨਾਨਕ ਦੇਵ ਹਸਪੀਟਲ ਇੱਥੋਂ ਕਿੰਨਾ ਕੁ ਹੋਊਗਾ?
ਭਾਜੀ, ਮਸਾਂ ਅੱਧਾ ਕਿਲੋਮੀਟਰ।
ਠੀਕ ਆ। ਹਾਂਜੀ। ਚਲੋ, 1 ਕਿਲੋਮੀਟਰ ਦੇ ਵਿੱਚ ਵਿੱਚ ਜਿਹੜਾ ਇੱਥੇ ਕੀ ਆ, ਹਨਾ? ਠੀਕ ਆ। ਤੇ ਫੋਨ ਨੰਬਰ ਵੀ ਬੋਲ ਦਿਓ।
ਮੇਰਾ ਨੰਬਰ ਹੈ 628000 5224।
ਹਾਂਜੀ। ਠੀਕ ਆ।
62805224।
ਤੇ ਨਾਲ ਵਪਾਰ ਦਾ ਕੰਮ ਤੇ ਨਾਲ ਦੁੱਧ ਦਾ ਕੰਮ ਆ ਨਾ?
ਆਪਣੇ ਘਰ ਦੇ ਪਸ਼ੂ ਆ ਜੀ।
ਅੱਛਾ।
ਹਾਂ, ਘਰ ਦਾ ਦੁੱਧ ਦਾ ਹੀ ਕੰਮ ਹੈ ਆਪਣਾ।
ਦੁੱਧ ਦਾ ਕੰਮ ਹੀ ਆ।
ਹਾਂਜੀ, ਹਾਂਜੀ।
ਠੀਕ ਆ। ਤੇ ਚਲੋ ਫਿਰ ਸ਼ੁਰੂਆਤ ਆਪਾਂ ਤਾਜੀ ਸੂਈ ਤੋਂ ਹੀ ਕਰ ਲਈਏ।
ਹਾਂਜੀ, ਇਹ ਪਹਿਲਣ ਵੱਛੀ ਭਾਜੀ।
ਇਹ ਹੁਣੇ ਹੀ ਸੂਈ ਆ, ਹਨਾ? ਤੇ ਠੰਡੀ ਸੀਲ ਪੂਰੀ?
ਬੜੀ ਸੀਲ ਆ, ਵੇਖੋ ਭਾਜੀ। ਕੋਈ ਵੈੜ ਨੂੰ ਪਤਾ ਹੀ ਨਹੀਂ ਆ।
ਅੱਛਾ।
ਹੈ ਵੀ ਦੰਦਾਂ ਜਿਹਾ ਵੱਛੀ।
ਠੀਕ ਆ। ਹਾਂਜੀ। ਤੇ ਆਹ ਦੇਖ ਸਕਦੇ, ਥਣ ਵੀ ਪ੍ਰੋਪਰ ਹੱਥ ਚ ਆਉਣ ਵਾਲਾ ਵਾ। ਤੇ ਸੂਆ ਜਿਹੜਾ ਪਹਿਲਾ ਹੀ ਸੂਈ ਦੱਸਦੇ ਆ।
ਹਾਂਜੀ।
ਆਹ ਦੇਖ ਸਕਦੇ।
ਪਹਿਲਣ ਵੱਛੀ ਆ।
ਅਜੇ ਜੇਰ ਇਹਦੀ ਪੈਣ ਵਾਲੀ ਆ।
ਹਾਂਜੀ।
ਤੇ ਕਿੰਨਾ ਕੁ ਵੀਰ ਜੀ ਦੁੱਧ ਪਹਿਲੇ ਸੂਏ ਚਵਾਈ ਜਾਊਗੀ?
ਭਾਈ, ਜੇ ਵੱਛੀ 15, ਘੱਟ ਤੋਂ ਘੱਟ ਐਵੇਂ ਗੱਲ ਕਰੀਏ 15, 14-15 ਲੀਟਰ ਤੋਂ ਥੱਲੇ ਨਹੀਂ ਆਊਗੀ, ਵੱਧ ਹੀ ਜਾਊਗੀ ਵੈਸੇ ਤੇ, ਰਵੇ ਵਾਲੀ ਵੱਛੀ ਆ।
ਹਾਂਜੀ, ਹਾਂਜੀ। ਤੇ ਇਹਦੀ ਮਾਂ ਦਾ ਦੁੱਧ ਕਿੰਨਾ ਦੱਸਣ ਦੇ ਸੀ ਤੁਸੀਂ?
ਭਾਜੀ, ਇਹਦੀ ਮਾਂ ਥੱਲੇ 24 ਲੀਟਰ ਦੁੱਧ ਆ।
ਹੁਣ ਮੌਕੇ ਤੇ?
ਹਾਂਜੀ, ਮੌਕੇ ਤੇ ਆ, 3-4 ਦਿਨ ਪਹਿਲਾਂ ਉਹ ਵੀ ਸੂਈ ਆ।
ਅੱਛਾ, ਅੱਛਾ।
ਹਾਂਜੀ, ਹਾਂਜੀ।
ਠੀਕ ਆ। ਤੋਰੋ ਹਾਂ ਇੱਕ ਵਾਰੀ ਇਹਨੂੰ। ਚੰਗੇ ਰਿਕਾਰਡ ਵਾਲੀ ਆ।
ਇਹ 15 ਤੋਂ ਬਾਹਰ ਹੀ ਜਾਊਗੀ ਭਾਜੀ।
ਤੇ ਇੱਕ ਜਿਹੜੀ ਤੋਕੜ ਗੱਭਣ ਮੱਝ ਸੀ ਵੀਰ ਜੀ, ਉਹ ਵਿਕ ਗਈ ਫਿਰ ਆਉਣ ਤੋਂ ਪਹਿਲਾਂ ਹੀ?
ਨਹੀਂ ਭਾਜੀ, ਲੈ ਗਏ ਜੇ।
ਇੱਕ ਕਾਫੀ ਚੰਗੇ ਰਿਕਾਰਡ ਵਾਲੀ ਤੁਹਾਨੂੰ ਤੋਕੜ ਗੱਭਣ ਮੱਝ ਵੀ ਦਿਖਾਉਣੀ ਸੀ, ਪਰ ਆਉਣ ਤੋਂ ਪਹਿਲਾਂ ਹੀ ਚਲ ਗਈ ਆ। ਬਾਕੀ ਚੰਗੀ ਤਿਆਰ ਹੋਈ ਆ ਵੈੜ ਆਹ ਵਾਲੀ। ਹਵਾਨਾ ਗਾਂਹ ਨੂੰ ਵੀ ਚੰਗਾ ਤਿਆਰ ਕੀਤਾ ਤੇ ਹਵਾਨਾ ਪਛਾਂ ਨੂੰ ਵੀ ਚੰਗਾ ਤਿਆਰ ਕੀਤਾ। ਬਾਕੀ ਇਹ ਹੈ ਕਿ ਕੱਦ ਕਾਠ ਵੀ ਚੰਗਾ, ਤਾਜੀ ਸੂਈ ਆ, ਉਹਦੇ ਕਰਕੇ ਥੋੜੀ ਲੱਪੇ 'ਚ ਵੀ ਆ। ਬਾਕੀ ਆਹ ਦੇਖ ਸਕਦੇ, ਹਵਾਨਾ ਗਾਂਹ ਨੂੰ ਕਾਫੀ ਚੰਗਾ ਤਿਆਰ ਕੀਤਾ ਬਾਈ ਜੀ। ਵੀਡੀਓ ਆਪਾਂ ਪਹਿਲੀ ਵਾਰ ਬਣਾਉਣ ਲੱਗੇ ਇਸ ਘਰ ਦੇ ਵਿੱਚੋਂ। ਬਾਕੀ ਵੀਰ ਜੀ ਹੁਣਾਂ ਨਾਲ ਕਾਫੀ ਦਿਨਾਂ ਦੀ ਗੱਲ ਚੱਲਣ ਡਈ ਸੀ।
ਆਹ ਦੇਖ ਸਕਦੇ ਹਵਾਨਾ ਇਹਦਾ, ਕਾਰਾ ਜਿਹਾ ਸਰੀਰ ਹੈ, ਬਾਕੀ ਬੱਚਾ ਵੀ ਕਾਫੀ ਪਲਿਆ ਦਿੱਤਾ ਵਾ ਇਹਨੇ। ਮਗਰ ਵੀਰ ਜੀ ਜਰਸੀ ਵੱਛੀ ਆ ਗਈ ਜੇ?
ਵੱਛਾ ਭਾਈ।
ਮਗਰ ਵੱਛਾ ਆ।
ਵੱਛਾ ਕੇ ਵੱਛੀ ਵੇਖ ਲੈ ਵੱਛਾ।
ਵੱਛਾ ਆ। ਤੇ ਰੇਟ ਇਹਦਾ ਫਿਰ ਜਾਇਜ਼ ਜਿਹਾ ਕਰੀਏ, ਕਾਫੀ ਦਿਨਾਂ ਦੀ ਆਪਣੀ ਗੱਲ ਚੱਲਣ ਦੀ ਆ, ਤੇ ਚਲੋ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਅੱਜ ਮਿਲਿਆ ਵਾ।
ਰੇਟ ਹਾਂਜੀ ਹਾਂਜੀ, ਨਹੀਂ ਮਹਾਰਾਜ
ਤੇ ਕਿੰਨੇ ਦੀ ਜਾਇਜ਼ ਇੱਕੋ ਗੱਲ ਕਰੀਏ ਫਿਰ?
ਭਾਈ, ਤੁਹਾਨੂੰ ਪਤਾ ਹੀ ਆ ਆਪਾਂ ਬਾਜ਼ਾਰ ਵਾਂਗੂ ਨਹੀਂ, ਆਪਾਂ ਛੋਟਾ ਜਿਹਾ ਭਾਅ ਪਾਉਣਾ ਇਹਦਾ।
ਹਾਂਜੀ,
ਵੱਛੀ ਦੇ ਦਾਂਗੇ 53,000 ਦੀ।
53,000 ਦੀ। ਛੋਟ ਛਾਟ ਕਰ ਦਈਏ ਵਿੱਚੋਂ?
ਹਾਂਜੀ, ਛੋਟ ਤੁਸੀਂ ਕਰ ਦਿਓ, ਤੁਹਾਨੂੰ ਦੱਸੋ ਤੁਸੀਂ, ਕੋਈ ਗੱਲ ਨਹੀਂ।
ਕਰ ਦੋ ਆ ਵੀ। ਕਿੰਨੇ ਦੀ ਮੁਕਾ ਦਈਏ?
50 ਹੀ ਦੇ ਦਿਓ,
ਇੱਕੋ ਗੱਲ ਕਰ ਦਈਏ ਫਿਰ?
ਕਰ ਦਿਓ ਮਹਾਰਾਜ।
50 ਜਾਂ ਦੋ ਹੋਰ ਛੱਡ ਦਿਓ ਫਿਰ, 2000 ਛੋਟ ਕਰ ਦਿਓ।
ਚਲੋ ਛੱਡ ਦਾਂਗੇ, ਛੱਡ ਦਾਂਗੇ, 200 ਹੋਰ ਛੋਟ ਕਰ ਦਾਂਗੇ।
ਚਲੋ ਉਹ ਤੇ ਮੌਕੇ ਤੇ ਕਰ ਦੋਗੇ ਹਨਾ।
ਹਾਂਜੀ ਹਾਂਜੀ,
ਤੇ 48,000 ਦੀ ਜਿਹੜੀ ਕਹਿੰਦੇ ਦੇ ਦਿਆਂਗੇ।
ਬਹੁਤ ਵੱਛੀ ਸੀਲ ਬਹੁਤ ਆ ਭਾਈ, ਕੋਈ ਗੱਲ ਹੀ ਨਹੀਂ।
ਆਹ ਦੇਖ ਸਕਦੇ ਜੇ, ਸੀਲਸ ਲੱਗ ਗਿਆ, ਬਾਕੀ ਹੈਗੀ ਗਰਮੀਆਂ 'ਚ ਚੋਣ ਵਾਲੀ ਆ ਜਿਹੜੀ।
ਹਾਂਜੀ,
ਠੀਕ ਆ। ਤੇ ਹੁਣ ਮੱਝ ਇੱਕ ਤੁਹਾਨੂੰ ਦਿਖਾਉਣੀ ਆ, ਨੀਲੀ ਦੀ ਮੱਝ ਆ ਤੇ ਮਗਰ ਨੀਲੀ ਦੀ ਕੱਟੀ ਆ।
ਝੋਟੀ ਆ ਦੂਜੇ ਸੂਏ
ਆਹ ਦੇਖ ਸਕਦੇ ਹਵਾਨਾ ਇਹਦਾ, ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ ਜਿਹੜਾ। ਤੇ ਇਹਦੇ ਕੋਲ ਵੀਰ ਜੀ ਪੱਕਾ ਦੁੱਧ ਕਿੰਨਾ ਤਿਆਰ?
ਭਾਈ, ਪੱਕਾ ਦੁੱਧ ਮੈਂ ਤੇ ਪਿਛਲੇ ਘਰੋਂ ਲਿਆਂਦੀ ਆ, ਐਵੇਂ ਝੂਠ ਨਹੀਂ ਬੋਲਣਾ।
ਹਾਂਜੀ ਹਾਂਜੀ।
13 ਲੀਟਰ ਦੋ ਟਾਈਮ ਦੁੱਧ ਚੋਇਆ ਜੀ, 13 ਤੋਂ ਬਾਹਰ।
ਅੱਛਾ, ਚੌਕ।
ਪਰ ਅੱਜ ਲਿਆਂਦੀ ਅੱਜ ਹੀ ਆ ਤੇ ਖਾਦਾ ਕੁਛ ਨਹੀਂ ਨੇ ਸਵੇਰ ਦਾ, ਮਤਲਬ ਹੇਰਵਾ ਜਿਹਾ ਕਰੀ ਜਾਂਦੀ।
ਅੱਛਾ ਅੱਛਾ ਅੱਛਾ, ਠੀਕ ਆ
ਹਾਂਜੀ, ਤੇ ਆਪਾਂ 12 ਲੀਟਰ ਦੀ ਗਰੰਟੀ ਦਵਾਂਗੇ, ਕੋਈ 2 ਟਾਈਮ, 3 ਟਾਈਮ, 4 ਟਾਈਮ ਚੋਲੇ।
ਠੀਕ ਆ। ਅੱਛਾ, ਠੀਕ।
ਹਾਂਜੀ, ਦੁੱਧ ਤੇਰਾ ਪੱਕਾ ਹੋਊਗਾ।
ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ।
ਇਹ ਸਵੇਰੇ ਚੋਈ ਭਾਜੀ 8 ਵਜੇ ਆ।
ਠੀਕ ਆ।
ਹਾਂਜੀ
ਬਾਕੀ ਵੀਡੀਓ ਦਾ ਵੀ ਆਪਣਾ ਹੁਣ ਇਹ ਅਚਾਨਕ ਹੀ ਪਲਾਨ ਬਣਿਆ ਵਾ, ਤੇ ਪਹਿਲਾਂ ਤੇ ਕੋਈ ਗੱਲ ਨਹੀਂ ਹੋਈ, ਅਚਾਨਕ ਇੱਧਰੋਂ ਲੰਘਣ ਦੇ ਹਾਂ।
ਹਾਂਜੀ ਹਾਂਜੀ, ਹੈ ਵੀ ਨੀਲੀ ਦੀ ਆ, ਬਹੁਤ ਠੰਡੀ ਆ, ਥਣ ਚਵਾ ਬਹੁਤ ਜ਼ਿਆਦਾ ਵਧੀਆ ਰਾ।
ਤੋਰੋ ਹਾਂ ਇੱਕ ਵਾਰੀ ਇਹਨੂੰ।
ਲਓ ਭਾਈ,
ਤੇ ਆਹ ਨੀਲੀ ਦੀ ਕੱਟੀ ਆ ਇਹਦੇ ਮਗਰ,
ਕੱਟੀ ਕੋਈ ਆਪਣੀ ਸਮਝ ਨਾਲ ਵੇਖ ਲੈ ਕੋਈ, ਕਿੰਨੇ ਚਿਰ ਦੀ, ਮਹੀਨੇ ਲਾ ਲਓ, ਸਵਾ ਮਹੀਨੇ ਲਾ ਲਓ, ਡੇਢ ਦੀ ਲਾ ਲਓ।
ਆਹ ਤੁਹਾਡੇ ਸਾਹਮਣੇ ਹੀ ਆ ਜਿਹੜੀ। ਠੀਕ ਆ।
ਹਾਂਜੀ, ਇਹ ਤੇ ਕੋਈ ਝੂਠ ਵਾਲਾ ਕੰਮ ਨਹੀਂ।
ਬਾਕੀ ਹਵਾਨਾ ਥੱਲਿਓਂ ਦੇਖ ਸਕਦੇ ਚੰਗਾ। ਬਾਕੀ ਥੱਲਿਓਂ ਬੜੀ ਸਫਾਈ ਜੇ ਜਿੰਨੀ ਵੀ ਆ। ਤੇ ਦੁੱਧ 12 ਲੀਟਰ ਜਿਹੜਾ ਕਹਿੰਦੇ ਕਿ ਪੱਕਾ ਇਹਦੇ ਕੋਲ ਹੈਗਾ ਵਾ। ਬਾਕੀ ਦੁੱਧ ਦੀ ਤੁਸੀਂ ਆਪਣੀ ਚਵਾਈ ਆਪ ਕਰਕੇ ਖੜਨੀ ਆ, ਅਸੀਂ ਕਿਸੇ ਵੀ ਪਸ਼ੂ ਦੀ ਚਵਾਈ ਕਰਕੇ ਨਹੀਂ ਵੀਡੀਓ ਬਣਾਉਂਦੇ। ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਚੰਗਾ ਵਾ।
ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ ਰੱਖ ਦਈਏ ਆਪਾਂ?
ਮੁੱਲ ਭਾਈ 95,000।
95,000।
ਹਾਂਜੀ, ਦੁੱਧ ਦੀ ਗਰੰਟੀ ਆਪਣੀ।
ਅੱਛਾ।
12 ਲੀਟਰ ਦੁੱਧ ਬਿਲਕੁਲ ਕੰਡੇ ਵਾਲਾ ਹੋਊਗਾ।
ਅੱਛਾ।
ਹਾਂਜੀ, ਬਾਕੀ ਤੁਸੀਂ ਵੇਖ ਲਓ ਜਿੰਨੇ ਦੀ ਤੇ।
ਕਰੋ ਕੁਛ ਜਾਇਜ਼ ਜਿਹਾ 95,000 ਤੇ।
ਚਲੋ ਕੋਈ ਨਹੀਂ, 90 ਦੇ ਦਿਓ ਮਹਾਰਾਜ, 5000 ਛੋਟ ਕਰ ਦਿੰਦੇ।
ਥੋੜਾ ਜਿਹਾ ਧੱਕਾ ਜੀ। ਅੱਛਾ, ਥੋੜਾ ਜਿਹਾ ਹੋਰ ਕਰ ਦਈਏ।
ਹਾਂਜੀ, ਹੋਰ ਚ ਤੁਸੀਂ ਕਰ ਦਿਓ ਹੁਣ।
ਇੱਕੋ ਗੱਲ ਕਰ ਦਈਏ ਫਿਰ।
ਹਾਂਜੀ ਹਾਂਜੀ,
ਮੋੜਿਓ ਨਾ ਫਿਰ।
ਨਹੀਂ ਨਹੀਂ ਮੋੜਦਾ ਭਾਈ,
90 ਚੋਂ 4 ਛੱਡ ਦੋ ਫਿਰ, 86,000 ਦੀ ਦੇ ਦਈਏ।
ਚਲੋ ਦੇ ਦਾਂਗੇ, ਦੇ ਦਾਂਗੇ।
ਅੱਛਾ, ਠੀਕ ਹੈ, ਠੀਕ ਹੈ।
ਪਹਿਲੀ ਵੀਡੀਓ ਮਹਾਰਾਜ, ਕੋਈ ਚੱਕਰ ਨਹੀਂ।
ਚਲੋ ਬਾਕੀ ਫੋਨ ਲਾਵੇ ਛੋਟ ਛਾਟ।
ਪਰ ਇਹ 'ਚ ਦੁੱਧ ਕੋਈ ਝੂਠ ਕੋਈ ਨਹੀਂ ਹੋਊਗਾ ਦੁੱਧ 'ਚ, ਕੋਈ ਚਾਰ ਟਾਈਮ ਚੋਲੇ ਭਾਈ।
ਅੱਛਾ ਅੱਛਾ, ਦੁੱਧ ਇਹ ਆ ਕਿ 12 ਲੀਟਰ ਹੋਵੇ।
ਹਾਂਜੀ, ਆਪਾਂ ਝੂਠ 12 ਲੀਟਰ, 12 ਤੋਂ ਬਾਹਰ ਆ, 13 ਤੇ ਮੈਂ ਚੋ ਕੇ ਲੈਂਦੀ ਆ, ਲੇਕਿਨ ਆਪਾਂ 12 ਦੀ ਕਹਿੰਦੇ ਆ ਕਿਉਂਕਿ ਖਾਦਾ ਵੀ ਕੁਛ ਨਹੀਂ ਇਹਨੇ।
ਅੱਛਾ ਅੱਛਾ ਅੱਛਾ,
ਹਾਂਜੀ, ਕਿਸੇ ਵੇਲੇ ਕਿਲੋ 1.5 ਕਿਲੋ ਖੰਡ ਘੱਟ ਵੀ ਸਕਦਾ, ਤੁਸੀਂ 12 ਮੰਨ ਕੇ ਚੱਲੋ।
ਹਾਂਜੀ ਹਾਂਜੀ, ਠੀਕ ਹੈ ਜੀ।
ਇੱਕ ਆਹ ਕੱਟਾ ਜੀ ਆਪਣੇ ਕੋਲ ਛੋਟਾ, 1 ਸਾਲ ਦਾ ਕੱਟਾ ਹੋਇਆ ਜੀ, ਇਹ ਦੇਣਾ ਸਾਂਭਣ ਵਾਲੇ ਨੂੰ ਆ।
ਇੱਕ ਕੱਟਾ ਵੀ ਆ। ਅੱਛਾ ਅੱਛਾ,
ਹਟ ਵਰਦਾ ਹਟ ਹਟ।
ਤੇ ਖਾ ਪੀ ਕੇ ਰੱਜ ਕੇ ਬੈਠੇ ਆ।
1 ਸਾਲ ਦਾ ਕੱਟਾ ਹੋਇਆ ਘਰ ਦਾ, ਠੀਕ ਹੈ ਜੀ।
ਅੱਛਾ,
ਤੇ ਇਹ ਦੇਣਾ ਸਾਂਭਣ ਵਾਲੇ ਨੂੰ ਆ।
ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਜੀ?
ਮਾਂ ਦਾ ਦੁੱਧ ਭਾਈ 17-18 ਲੀਟਰ ਹੀ, ਘਰ ਦੀ ਝੋਟੀ ਆ, ਉਧਰ ਦੂਜੀ ਡੇਅਰੀ 'ਚ ਬੱਝੀ ਆ।
ਅੱਛਾ ਅੱਛਾ, ਦੂਸਰੇ ਪਾਸੇ ਬੱਝੀ ਆ।
ਹਾਂਜੀ, ਇਹਦਾ ਮੁੱਲ 20,000 ਦਾ ਦੇ ਦਈਏ।
ਤੇ ਇਹਦਾ ਮੁੱਲ 20,000 ਦਾ ਦੇਣਾ ਜੇ ਕਿ ਕਰ ਦਈਏ ਵਿੱਚੋਂ ਥੋੜੀ ਬਹੁਤ ਛੋਟ ਚ?
ਹਾਂਜੀ, ਕਰ ਦੋ ਤੁਸੀਂ ਛੋਟ ਕਰ ਜਿੰਨਾ ਤੁਸੀਂ ਕਹੋਗੇ ਕਰ ਦੋ, ਕਰ ਦਾਂਗੇ ਭਾਈ।
ਕਿੰਨੀ ਕਰ ਦਈਏ? 2000 ਕਰ ਦਈਏ। ਠੀਕ ਆ,
1 ਸਾਲ ਦਾ ਇਹ ਕੱਟਾ ਪੂਰਾ ਆ, ਦੇਖੋ ਹਾਈਟ ਦੇਖੋ, ਝੋਟੀ ਦੇ ਬਰਾਬਰ ਆ।
ਠੀਕ ਆ। ਝੋਟੀ ਦੇ ਬਰਾਬਰ ਹੀ ਜਿਹੜਾ ਆਉਂਦਿਆ ਵਾ, ਤੇ ਬਾਕੀ ਪੂਰਾ ਕਾਲਾ ਵਾ ਜਿਹੜਾ।
ਹਾਂਜੀ ਹਾਂ, ਬਹੁਤ ਵਧੀਆ, ਕੋਈ ਨਹੀਂ ਬੱਚਾ।
ਬੇਲ ਵੀ ਜਿਹੜੀ ਆ ਚੰਗੀ ਆ।
ਹਾਂਜੀ
ਬਾਕੀ ਇਹ ਕਿ ਅੰਦਰ ਰਹਿੰਦਾ, ਉਹਦੇ ਕਰਕੇ ਫਿਰ ਰੰਗ ਥੋੜੇ ਜਿਹੇ ਬਦਲੇ ਆ। ਜਿਨ੍ਹਾਂ ਦੇ ਆ ਤੁਸੀਂ ਦੇਖ ਸਕਦੇ, ਜਿਨ੍ਹਾਂ ਮੱਝਾਂ ਦੇ ਰੰਗ ਥੋੜੇ ਬਦਲੇ ਹੁੰਦੇ, ਉਹ ਇਸ ਤਰ੍ਹਾਂ ਅੰਦਰ ਹੀ ਰਹਿੰਦੀਆਂ ਵਾ, ਤਾਂ ਕਰਕੇ ਆ ਇੱਕੇ ਜਗ੍ਹਾ ਇਸ ਤਰ੍ਹਾਂ ਬੱਝੀਆਂ ਰਹਿੰਦੀਆਂ, ਉਹਦੇ ਕਰਕੇ ਰੰਗ ਬਦਲ ਜਾਂਦੇ ਇਹਨਾਂ ਦੇ।
ਹਾਂਜੀ ਹਾਂਜੀ, ਇਹ ਘਰ ਦਾ ਮਾਲ ਆ ਸਾਰਾ। ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਬਾਕੀ ਇਹ ਹੈ ਕਿ ਚਲੋ ਇੱਥੇ ਆ ਕੇ ਕੋਈ ਆਪਣੀ ਤਸੱਲੀ ਕਰੇ ਹਨਾ,
ਨਹੀਂ ਬਸ ਤਸੱਲੀ ਨਾਲ, ਜਿੰਨਾ ਤਸੱਲੀ ਪੂਰੀ ਕਰਕੇ ਚੋ ਕੇ ਲੈ ਕੇ ਜਾਵੇ।
ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਕਰੇ ਹਨਾ।
ਹਾਂਜੀ, ਬਾਕੀ ਝੂਠ ਆਪਣਾ ਕੋਈ ਨਹੀਂ ਹੈ, ਜਿੱਦਾਂ ਮਰਜ਼ੀ ਕੋਈ ਚੈੱਕ ਕਰੇ, 2 ਟਾਈਮ 3 ਟਾਈਮ ਚੋਵੇ।
ਠੀਕ ਆ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਇੱਥੇ ਆਓ, ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।